ਸਤਿ ਸ਼੍ਰੀ ਅਕਾਲ ਜੀ। ਪਿੰਡ ਮਲਕੇ ਦੀ ਜ਼ਮੀਨ ਵਿਕਾਊ ਆਈ ਹੈ ਜੀ ਆਪਣੇ ਕੋਲ, ਜ਼ਿਲ੍ਹਾ ਮੋਗਾ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਵਾਂਗੇ ਵਿਦ ਮਾਲਕਾਂ ਦੇ ਨੰਬਰ, ਕਿਹੜੇ ਏਰੀਏ ਦੀ ਜ਼ਮੀਨ ਹੈ, ਕਿਹੋ ਜਿਹਾ ਰਸਤਾ, ਸਾਰੀ ਜਾਣਕਾਰੀ ਆਪਾਂ ਦੱਸਾਂਗੇ ਜੀ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਜੇਕਰ ਤੁਸੀਂ ਵੀਡੀਓ ਪੂਰੀ ਦੇਖੋਗੇ ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚੂਗੀ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਜਿਹੜੀ ਜ਼ਮੀਨ ਅੱਜ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਇਹ 4.5 ਕਿੱਲੇ ਜ਼ਮੀਨ ਹੈ, ਵਿੱਚ ਮੋਟਰ ਕਨੈਕਸ਼ਨ ਲੱਗਿਆ ਹੋਇਆ ਹੈ। ਨਹਿਰ ਦੇ ਪਾਣੀ ਦੀ ਵਾਰੀ ਹੈ 17 ਮਿੰਟ ਕਿੱਲੇ ਦੀ। 16 ਫੁੱਟ ਰਾਹ ਦੇ ਉੱਤੇ ਇਹ ਜ਼ਮੀਨ ਲੱਗਦੀ ਹੈ। ਮੋਟਰ ਦੇ ਦੋ ਹਿੱਸੇ ਨੇ, ਜਿਹੜਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਦੋ ਹਿੱਸੇ ਨੇ ਉਹਦੇ। ਬਾਕੀ ਨਹਿਰ ਦੇ ਪਾਣੀ ਦੀ ਵੀ ਵਾਰੀ ਹੈ 16 ਮਿੰਟ ਕਿੱਲੇ ਦੀ। 16 ਫੁੱਟ ਰਾਹ ਦੇ ਉੱਤੇ ਇਹ ਜ਼ਮੀਨ ਲੱਗਦੀ ਹੈ। 17 ਮਿੰਟ ਹੈਗੇ ਜੀ ਕਿੱਲੇ ਦੀ ਵਾਰੀ, 16 ਫੁੱਟ ਰਾਹ ਦੇ ਉੱਤੇ ਇਹ ਜ਼ਮੀਨ ਲੱਗਦੀ ਹੈ। 4.5 ਕਿੱਲੇ ਜ਼ਮੀਨ ਹੈ, ਵਿੱਚ ਮੋਟਰ ਕਨੈਕਸ਼ਨ ਹੈ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈ ਜੀ 55 ਲੱਖ ਰੁਪਏ ਕਿੱਲੇ ਦਾ। 55 ਲੱਖ ਰੁਪਏ ਕਿੱਲੇ ਰੇਟ ਰੱਖਿਆ ਗਿਆ ਜੀ। ਬਰਗਾੜੀ ਤੋਂ 6 ਕਿਲੋਮੀਟਰ। ਮਾਲਕ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ, ਉਸ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਜਾਂ ਕਰ ਤੁਹਾਡੇ ਕੋਲੇ ਕੋਈ ਮਸ਼ੀਨਰੀਆਂ ਨੇ, ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ WhatsApp number note ਕਰ ਲਓ ਚੈਨਲ ਦਾ, 9877988446। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾ ਕੇ ਭੇਜ ਦਿਓ, ਜ਼ਮੀਨ ਦੀ ਚਾਹੇ ਘਰ ਦੀ। ਜੇਕਰ ਘਰ ਦੀ ਵੀਡੀਓ ਬਣਾਉਣੀ ਹੈ, ਗੇਟ ਤੋਂ ਲੈ ਕੇ ਅੰਦਰ ਤੱਕ ਦੀ ਬਣਾਉਣੀ ਹੈ ਜੀ, ਸਾਰੀਆਂ ਫੈਸਿਲਿਟੀਆਂ ਘਰ ਦੀਆਂ ਦਿਖਾਉਣੀਆਂ ਨੇ। ਜੇ ਤੁਸੀਂ ਜ਼ਮੀਨ ਦੀ ਬਣਾ ਰਹੇ ਹੋ, ਉਹ 5 ਤੋਂ 10 ਮਿੰਟਾਂ ਦੀ ਸਾਰੀ ਵੀਡੀਓ ਹੋਣੀ ਚਾਹੀਦੀ, ਜਿਹਦੇ ਵਿੱਚ ਪਾਣੀ ਦਾ ਕੀ ਸਾਧਨ ਹੈ, ਕੱਚੇ ਰਾਹ ਤੇ ਲੱਗਦੀ ਜ਼ਮੀਨ, ਤੁਹਾਡੇ ਕੀ ਫਸਲਾਂ ਨੇ, ਸਾਰਾ ਕੁਝ ਤੁਸੀਂ ਵੀਡੀਓ ਦੇ ਵਿੱਚ ਦਿਖਾ ਕੇ ਉਹਦੇ ਨਾਲ ਸਾਰੀ ਜਾਣਕਾਰੀ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਤੇ ਬਿਲਕੁਲ ਚਲਾ ਦਿੱਤੀ ਜਾਊਗੀ। ਤਾਂ ਹੁਣ ਨੰਬਰ ਤੁਸੀਂ ਮਾਲਕ ਵੀਰ ਦਾ ਨੋਟ ਕਰ ਲਓ ਜੀ, ਜਿਹਦੇ ਉੱਤੇ ਤੁਸੀਂ ਕਾਲ ਕਰਕੇ ਜ਼ਮੀਨ ਬਾਰੇ ਗੱਲ ਕਰਨੀ ਹੈ। ਮਾਲਕ ਦਾ ਨੰਬਰ ਹੈ ਜੀ 9829633936, 9829633936। ਤੁਸੀਂ ਇਸ ਨੰਬਰ ਤੇ ਫੋਨ ਕਰਕੇ 4.5 ਕਿੱਲੇ ਜ਼ਮੀਨ ਹੈ ਜਿਹੜੀ ਵਿੱਚ ਮੋਟਰ ਕਨੈਕਸ਼ਨ, ਨਹਿਰ ਦਾ ਪਾਣੀ ਹੈ, 55 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਇਹੀ ਮਾਲਕ ਦਾ ਨੰਬਰ ਹੈ ਜੀ, ਤੁਸੀਂ ਇਸ ਨੰਬਰ ਤੇ ਹੀ ਕਾਲ ਕਰਕੇ ਗੱਲ ਕਰਨੀ ਹੈ ਜ਼ਮੀਨ ਵਾਲੇ ਮਾਲਕ ਦੇ ਨਾਲ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਤੇ ਅੱਗੇ ਸ਼ੇਅਰ ਕਰਕੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਇਹ ਵੀਰ ਦੀ ਜ਼ਮੀਨ ਹੈ ਜਿਹੜੀ ਸੇਲ ਹੋ ਸਕਦੀ ਹੈ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸਪੋਰਟ ਕਰਦੇ ਆ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਬਹੁਤ ਸੋਹਣੇ ਕਮੈਂਟ ਕਰਦੇ ਨੇ ਜੀ। ਤੇ ਕਮੈਂਟਾਂ 'ਚ ਇਹ ਜ਼ਰੂਰ ਦੱਸ ਦਿਆ ਕਰੋ ਕਿਹੜੇ ਏਰੀਏ 'ਚ ਤੁਸੀਂ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ, ਤਾਂ ਕਮੈਂਟਾਂ 'ਚ ਦੱਸਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ ਜੀ।
ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜੇਕਰ ਤੁਸੀਂ ਹੋਰ ਵੀ ਵੱਖ-ਵੱਖ ਏਰੀਆ ਦੀਆਂ ਜ਼ਮੀਨਾਂ ਦੇਖਣਾ ਚਾਹੁੰਦੇ ਹੋ ਤਾਂ ਅੱਜ ਹੀ ਹੁਣੇ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਹਰ ਪ੍ਰਕਾਰ ਦੀਆਂ ਜ਼ਮੀਨਾਂ ਦੇਖਣ ਨੂੰ ਮਿਲਣਗੀਆਂ। ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਬਣੇ ਰਹੋ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।